ਲੁਧਿਆਣਾ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਦੋ ਸ਼ਾਤਿਰ ਲੁਟੇਰਿਆਂ ਨੂੰ ਆਖਿਰਕਾਰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ 14 ਚੋਰੀਸ਼ੁਦਾ ਮੋਬਾਈਲ ਫੋਨ, ਇੱਕ ਚਾਂਦੀ ਦੀ ਚੇਨ, ਇੱਕ ਲੋਹੇ ਦੀ ਦਰਾਤੀ ਅਤੇ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤਾ ਗਿਆ। ਸਲੇਮ ਟਾਬਰੀ ਥਾਣੇ ਦੀ ਪੁਲਿਸ ਨੇ ਇਹ ਕਾਰਵਾਈ ਇੱਕ ਖਾਸ ਸੂਚਨਾ ਦੇ ਆਧਾਰ ਉੱਤੇ ਕੀਤੀ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਦੀ ਪਹਿਚਾਣ ਤੁਸ਼ਾਰ ਉਰਫ ਆਸ਼ੂ ਅਤੇ ਅਮਨਜੀਤ ਸਿੰਘ ਉਰਫ ਸਨੀ ਦੇ ਵਜੋਂ ਹੋਈ ਹੈ। ਦੋਸ਼ੀ ਲੰਬੇ ਸਮੇਂ ਤੋਂ ਸਲੇਮ ਟਾਬਰੀ ਇਲਾਕੇ ਦੇ ਵਿੱਚ ਦਰਾਤੀ ਦੀ ਨੋਕ ਉੱਤੇ ਲੋਕਾਂ ਤੋਂ ਮੋਬਾਈਲ ਫੋਨ ਖੋਹਣ ਦਾ ਕੰਮ ਕਰਦੇ ਸੀ। ਜਾਂਚ ਦੇ ਦੌਰਾਨ ਪਤਾ ਲੱਗਿਆ ਕਿ ਤੁਸ਼ਾਰ ਜੂਨ 2025 ਵਿੱਚ ਜੇਲ੍ਹ ਤੋਂ ਜ਼ਮਾਨਤ ਉੱਤੇ ਬਾਹਰ ਆਇਆ ਸੀ ਅਤੇ ਬਾਹਰ ਆਉਣ ਤੋਂ ਬਾਅਦ ਉਸਨੇ ਦੁਬਾਰਾ ਤੋਂ ਫਿਰ ਤੋਂ ਵਾਰਦਾਤਾਂ ਸ਼ੁਰੂ ਕਰ ਦਿੱਤੀਆਂ। ਪੁਲਿਸ ਨੇ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਹਾਸਲ ਕਰ ਲਿਆ ਹੈ ਤੇ ਹੋਰ ਖੁਲਾਸੇ ਦੀ ਸੰਭਾਵਨਾ ਕੀਤੀ ਜਾ ਰਹੀ ਹੈ।
SHO Salem Tabri ਦੀ ਟੀਮ ਨੂੰ ਵਧੀਆ ਸਫਲਤਾ ਹਾਸਲ ਹੋਈ ਹੈ। ਇਹਨਾਂ ਨੇ ਜਿਹੜੇ ਕਿ ਦੋ ਸਨੈਚਰ ਉਹ ਕਾਬੂ ਕੀਤੇ ਨੇ ਕਿ ਜਿਹੜੇ ਸਲੇਮ ਟਾਬਰੀ ਏਰੀਏ ਦੇ ਵਿੱਚ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦਿੱਤੇ ਸੀਗੇ, ਤੇ ਦੋ ਦੋਸ਼ੀ, ਇੱਕ ਦਾ ਨਾਮ ਤੁਸ਼ਾਰ ਤੇ ਦੂਜੇ ਦਾ ਨਾਮ ਏਨਮਜੀਤ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ 14 ਮੋਬਾਈਲ ਫੋਨ, ਇੱਕ ਚਾਂਦੀ ਦੀ ਚੇਨ ਜਿਹੜੀ ਇਹਨਾਂ ਨੇ ਸਨੈਚ ਕੀਤੀ ਸੀਗੀ, ਤੇ ਇਸ ਤੋਂ ਇਲਾਵਾ ਇੱਕ ਲੋਹਾ ਦਾਤਰ ਜਿਹੜਾ ਵਾਰਦਾਤ ਵਿੱਚ ਇਹ ਯੂਜ਼ ਕਰਦੇ ਸੀਗੇ, ਤੇ ਇੱਕ ਮੋਟਰਸਾਈਕਲ ਜਿਹਦੇ ਉੱਪਰ ਇਹ ਵਾਰਦਾਤ ਕਰਦੇ ਸੀਗੇ, ਇਹਨਾਂ ਨੂੰ ਜਿਹੜਾ ਇਹ ਰਿਕਵਰ ਕੀਤਾ। ਤੇ ਦੋਨੋਂ ਦੋਸ਼ੀ ਨੇ, ਇੱਕ ਲਾਡੋਵਾਲ ਏਰੀਆ ਦਾ ਰਹਿਣ ਵਾਲਾ ਤੇ ਦੂਜਾ ਬੇਸਿਕਲੀ ਪਿੱਛੋਂ ਰੋਪੜ ਦਾ ਤੇ ਹੁਣ ਅੱਜ ਕੱਲ੍ਹ ਹੰਬੜਾ ਰਹਿੰਦਾ। ਤੇ ਜਿਹੜਾ ਤੁਸ਼ਾਰ ਦੋਸ਼ੀ ਹੈਗਾ, ਇਹਦੇ ਖਿਲਾਫ ਪਹਿਲਾਂ ਜਿਹੜੇ ਤਿੰਨ ਪਰਚੇ ਦਰਜ ਨੇ। ਇੱਕ ਜਿਹੜਾ ਹੈਗਾ ਆਰਮਜ਼ ਐਕਟ ਦਾ ਪਰਚਾ ਦਰਜ ਹੈ ਤੇ ਦੋ ਜਿਹੜੇ ਨੇ ਲੁੱਟਾਂ ਖੋਹਾਂ ਦੇ ਪਰਚੇ ਦਰਜ ਨੇ।
ਸਰ, ਇਹ ਮਿਲੇ ਕਿੱਥੋਂ ਆ ਸਰ?
ਇਹ ਜਿਹੜੇ ਸਲੇਮ ਟਾਬਰੀ ਦੇ ਏਰੀਏ ਵਿੱਚੋਂ ਇਹਨਾਂ ਨੂੰ ਅਰੈਸਟ ਕੀਤਾ ਸੀ, ਸਾਡੇ ਕੋਲ ਇਨਫੋਰਮੇਸ਼ਨ ਸੀਗੀ ਤੇ ਉਹਦੇ ਵਿੱਚ ਜਿਹੜਾ ਹੈਗਾ ਕਿ ਇਹਨਾਂ ਨੂੰ ਖੁਫੀਆ ਸੋਰਸ ਲਗਾ ਕੇ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਜਿਹੜੀ ਇਹ ਸਾਰੀ ਇਹ ਰਿਕਵਰੀ ਹੋਈ ਹੈ। ਹੁਣ ਅਸੀਂ ਦੁਬਾਰਾ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਸੀਂ ਜਿਹੜੀ ਇਹ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਕਿ ਜਿਹੜਾ ਇਹ ਮੋਟਰਸਾਈਕਲ ਹੈ, ਇਹ ਇਹਨਾਂ ਦਾ ਆਪਣਾ ਹੈ ਜਾਂ ਚੋਰੀ ਕੀਤਾ ਇਹਨਾਂ ਨੇ, ਤੇ ਇਸ ਤੋਂ ਇਲਾਵਾ ਇਹਨਾਂ ਦੇ ਅਗਰ ਕੋਈ ਹੋਰ ਗੈਂਗ ਵਿੱਚ ਸ਼ਾਮਿਲ ਹੈਗਾ ਤਾਂ ਉਹਨੂੰ ਵੀ ਟਰੇਸ ਕੀਤਾ ਜਾਏਗਾ।
ਕੋਈ ਐਡਿਕਸ਼ਨ ਤਾਂ ਨਹੀਂ ਸੀ ਨਸ਼ੇ?
ਨਹੀਂ, ਹਾਲੇ ਤੱਕ ਜਿਹੜਾ ਹੈ ਕਿ ਉਹ ਨਸ਼ੇ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ, ਬਟ ਅਸੀਂ ਫਿਰ ਵੀ ਇਹਨੂੰ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਦਾ ਪਾਰਟ ਰਹੇਗਾ।
ਸਰ, ਪੁੱਛਗਿੱਛ 'ਤੇ ਪਤਾ ਲੱਗਿਆ ਰੋਪੜ ਵਾਲਾ ਬੰਦਾ ਇਹਦੇ ਨਾਲ ਕਿੱਦਾਂ ਰਲ ਗਿਆ ਜਾਂ ਕਿੱਦਾਂ ਇਹਨਾਂ ਨੇ ਗੈਂਗ ਬਣਾਇਆ?
ਇਹ ਜਿਹੜਾ ਹੈਗਾ ਬੇਸਿਕਲੀ ਰੋਪੜ ਵਾਲਾ ਜਿਹੜਾ ਹੈਗਾ, ਬੇਸਿਕਲੀ ਪਿੱਛੇ ਤੋਂ ਹੰਬੜਾ ਦਾ ਰਹਿਣ ਵਾਲਾ ਹੈਗਾ, ਹੁਣ ਰੋਪੜ ਰਹਿੰਦਾ ਤੇ ਪੁਰਾਣਾ ਜਿਹੜਾ ਹੈ ਇਹਨੂੰ ਇਹ ਜਾਣਕਾਰ ਸੀਗਾ, ਕਿਸੇ ਦੇ ਥਰੂ ਮਿਲਿਆ ਸੀਗਾ ਤੇ ਫਿਰ ਇਕੱਠੇ ਮਿਲ ਕੇ ਇਹਨਾਂ ਨੇ ਗੈਂਗ ਬਣਾ ਕੇ ਜਿਹੜਾ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ।
ਸਰ, ਇਹ ਪੜ੍ਹੇ ਲਿਖੇ ਕਿੰਨੇ ਕੁ?
ਪੜ੍ਹੇ ਲਿਖੇ ਜ਼ਿਆਦਾ ਨਹੀਂ ਹੈਗੇ ਜੀ, ਉਹ ਮਤਲਬ 10th ਤੋਂ ਵੀ ਬਿਲੋ ਹੀ ਹੈ ਤੁਸੀਂ ਕਹਿ ਸਕਦੇ ਹੋ।
ਕਿੰਨੀ ਦੇਰ ਤੋਂ ਕਰ ਰਹੇ ਸੀ ਕੰਮ?
ਇਹ ਬੇਸਿਕਲੀ ਜਿਹੜਾ ਪਹਿਲਾ ਮੁਕੱਦਮਾ, ਜਿਹੜਾ ਮੇਨ ਦੋਸ਼ੀ ਹੈਗਾ ਤੁਸ਼ਾਰ, ਉਹਦੇ 2023 ਚ ਪਹਿਲਾ ਮੁਕੱਦਮਾ ਦਰਜ ਹੋਇਆ, ਤਾਂ ਤੁਸੀਂ ਕਹਿ ਸਕਦੇ ਹੋ ਤਕਰੀਬਨ ਕਿ 3 ਸਾਲ ਤੋਂ ਜਿਹੜਾ ਇਹ ਵਾਰਦਾਤਾਂ ਕਰ ਰਹੇ ਸੀ। ਵਾਰ-ਵਾਰ ਇਹ ਮਤਲਬ ਤਿੰਨ ਪਰਚੇ ਦਰਜ ਨੇ, ਅਰੈਸਟ ਹੁੰਦੇ ਸੀ, ਬੇਲ 'ਤੇ ਆਉਂਦੇ ਸੀ, ਫਿਰ ਕਰਦੇ ਸੀਗੇ। ਹੁਣ ਜਿਹੜਾ 3 ਕੁ ਮਹੀਨੇ ਪਹਿਲਾਂ ਹੀ ਬੇਲ ਤੋਂ ਜਿਹੜਾ ਇਹ ਬਾਹਰ ਆਇਆ ਤੇ ਦੁਬਾਰਾ ਇਹਨਾਂ ਨੇ ਵਾਰਦਾਤਾਂ ਜਿਹੜੀਆਂ ਦੁਬਾਰਾ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ।
ਸਰ, ਇਹ ਮੋਬਾਈਲ ਵੇਚਦੇ ਕਿੱਥੇ, ਕੁਛ ਪਤਾ ਲੱਗਿਆ?
ਉਹ ਹਾਲੇ ਨੂੰ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਫਿਲਹਾਲ ਜਿਹੜੇ ਇਹਨਾਂ ਕੋਲ 14 ਮੋਬਾਈਲ ਫੋਨ ਜਿਹੜੇ ਨੇ ਉਹ ਰਿਕਵਰ ਹੋਏ ਨੇ, ਇਹਨਾਂ ਕੋਲੋਂ ਆਪ ਹੀ ਹੋਏ ਨੇ। ਹੁਣ ਅਸੀਂ ਹੋਰ ਵੈਰੀਫਾਈ ਕਰਾਂਗੇ ਕਿ ਇਹਨਾਂ ਨੇ ਅਗਰ ਕੋਈ ਪਹਿਲਾਂ ਹੋਰ ਵਾਰਦਾਤਾਂ ਕੀਤੀਆਂ ਨੇ ਜਾਂ ਮੋਬਾਈਲ ਫੋਨ ਅੱਗੇ ਕਿਸੇ ਨੂੰ ਵੇਚੇ ਤਾਂ ਫਿਰ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜੇ ਮੋਬਾਈਲ ਫੋਨ ਕਵਰ ਹੋਏ, ਜਿਹੜੇ ਮਾਲਕਾਂ ਜਿਹਨਾਂ ਕੋਲ ਖੋਏ ਆ, ਉਹਨਾਂ ਨੂੰ ਦੇਣ ਦੀ ਪ੍ਰਕਿਰਿਆ ਸ਼ੁਰੂ ਕੀਤੀ?
ਬਿਲਕੁਲ, ਜਿਹੜਾ ਹੈਗਾ ਉਹ ਥਰੂ ਕੋਰਟ ਦੇ ਥਰੂ ਜਿਹੜਾ ਪ੍ਰੋਪਰ ਲੀਗਲ ਤਰੀਕੇ ਨਾਲ ਹੈਗਾ, ਅਸੀਂ ਉਹਨਾਂ ਨੂੰ ਵਾਪਸ ਦੇਵਾਂਗੇ।